Randhawa ਆਪਾਂ ਤੁਹਾਨੂੰ ਵੱਖਰੇ ਵੱਖਰੇ ਤਜਰਬਿਆਂ ਦੇ ਨਾਲ ਖਾਦ ਪਾਉਣ ਦਾ ਜਾਂ ਕੋਈ ਵੀ ਦਵਾਈ ਪਾਉਣ ਦਾ ਤਰੀਕਾ ਦੱਸਦੇ ਰਹਿੰਦੇ ਆ। ਭਾਊ ਜੀ, ਆਪਣੀ ਅੱਜ ਤੀਸਰੀ ਬੋਰੀ ਹੋ ਚੁੱਕੀ ਆ ਤੇ ਝੋਨਾ ਬਾਈ ਜੀ ਕਾਲਾ ਇੱਖਿਆ ਤੇ ਐਡਾ ਬੂਝਾ ਕਰ ਆਇਆ ਬਾਈ ਜੀ ਥੱਲੇ ਆਪਣੀਆਂ ਪੈਲੀਆਂ ਨੂੰ। ਤੇ ਆਜੋ, ਤੁਹਾਨੂੰ ਪਹਿਲੋਂ ਵੀ ਦੱਸਿਆ ਵੀ ਇਹ ਖਾਦ ਪਾਉਣ ਦਾ ਤਰੀਕਾ ਉਹ ਵੀ ਤੁਹਾਨੂੰ ਦੱਸਦੇ ਆ। ਖਾਦ ਪਾਉਣ ਤੋਂ ਪਹਿਲੋਂ ਆਹ ਜਿਹੜਾ ਸਰੀਆ ਭਾਊ ਜੀ ਇੱਥੇ ਕੱਢ ਲੈਣਾ, ਆਹ ਜਿਹੜਾ ਸਰੀਆ ਭਾਊ ਜੀ ਇੱਥੇ ਕੱਢ ਲਓ। ਕਈਆਂ ਬੰਦਿਆਂ ਨੂੰ ਤਾਂ ਪਤਾ ਲੱਗ ਗਿਆ ਹੋਣਾ ਵੀ ਇਹ ਸਰੀਆ ਕਾਹਦੇ ਵਾਸਤੇ ਕੱਢ ਰਹੇ ਆ ਆਪਾਂ। ਮਿੱਤਰੋ, ਇਹਦੇ ਨਾਲ ਖਾਦ ਵਾਲਾ ਤੋੜਾ ਬੰਨਣਾ ਵੀ ਕਦੇ ਜਦੋਂ ਥੋੜੀ ਖਾਦ ਰਹਿ ਜਾਂਦੀ ਨਾ, ਤੋੜਾ ਰੁੜ ਜਾਂਦੇ ਆ ਕਈ ਵਾਰ। ਤੇ ਜੇ ਕਿਤੇ ਤੋੜੇ ਦੇ ਵਿੱਚ ਮੋਰੀਆਂ ਹੁੰਦੀਆਂ ਨਾ, ਉਹਨੂੰ ਡਬਲ ਤੋੜੇ 'ਚ ਖਾਦ ਨੂੰ ਕਰ ਲਿਆ ਕਰੋ। ਜਿਹਦੇ ਵਿੱਚ ਤੁੰਬਾਂ ਆਈਆਂ ਹੋਣ ਨਾ, ਉਹਨੂੰ ਡਬਲ ਤੋੜੇ 'ਚ ਮਾੜੀ ਮੋੜ ਚੱਲ ਜਾਂਦੀ ਆ। ਕਿਤੇ ਜ਼ਿਆਦਾ ਤੋੜਾ ਪਾਟਿਆ ਤੇ ਉਹਨੂੰ ਡਬਲ ਤੋੜੇ 'ਚ ਕਰਕੇ ਫਿਰ ਖਾਦ ਪਾਓ। ਇੱਕ ਡੇਢ ਘੰਟੇ ਦੇ ਵਿੱਚ, ਘੰਟੇ ਦੇ ਵਿੱਚ ਬਾਈ ਜੀ ਪੂਰੇ ਕਿੱਲੇ 'ਚ ਫਿਰ ਜਾਂਦਾ ਏ। ਤੇ ਅੱਜ ਹੁਣ ਆਪਾਂ ਇਹਨੂੰ ਬੰਨਣ ਜਾ ਰਹੇ ਆ ਜੀ। ਇੱਥੋਂ ਰੀਝ ਨਾਲ ਘੁੱਟ ਕੇ ਬੰਨ ਲੈਣਾ ਇਹਨੂੰ। ਜਿਹਨੂੰ ਨਾਗਵਲ ਮਾਰਨਾ ਉਹਦਾ ਨਾਗਵਲ ਮਾਰ ਕੇ ਬੰਨੋ ਵੀ ਤੋੜਾ ਕਿਤੇ ਰੁੜ ਨਾ ਜਾਵੇ। ਵੀ ਤੋੜਾ ਭਰਿਆ ਤੇ ਕੀ ਰੁੜਨਾ, ਖਾਲੀ ਰੁੜਨਾ ਜਦੋਂ ਰੁੜਿਆ, ਕਿਉਂਕਿ ਭਰਿਆ ਭਰਿਆ ਤੋੜਾ ਨਹੀਂ ਰੁੜਦਾ ਹੁੰਦਾ। ਇਹ ਜਦੋਂ ਥੋੜੀ ਬਹੁਤ ਖਾਦ ਰਹਿ ਜੇ ਕਿਰਾ ਮੁੜ ਕੇ ਨਾ ਪੋਰਿਆਂ ਜੜ ਜਾਂਦਾ ਤੇ ਪਾਣੀ ਜਿਹੜਾ ਆਪਣਾ ਉਛਲਣ ਲੱਗ ਪੈਂਦਾ ਜੀ। ਠੀਕ ਆ ਜੀ। ਖਾਸ ਕਰਕੇ ਕਿਉਂਕਿ ਕਿੰਨੇ ਕਿੰਨੇ ਤਗੜੇ ਬੰਦੇ ਦਾ ਭਾਊ ਜੀ ਜਿਹੜੀ ਖਾਦ ਆ ਉਹ ਬੰਦਿਆਂ ਬੁੰਦਿਆਂ ਤੋਂ ਪਵਾ ਲੈਂਦੇ ਆ ਹਨਾ, ਪਰ ਹੁਣ ਉਹ ਜ਼ਮਾਨੇ ਨਹੀਂ ਰਹੇ। ਵਾਹੀ ਹੈ ਨਾ ਜਿਹੜੀ ਖੇਤੀ ਤਕਨੀਕ ਦੀ ਆ, ਤਕਨੀਕ ਦੀ ਰਹਿ ਗਈ। ਕੋਈ ਵੀ ਕੰਮ ਕਰਨਾ ਤਕਨੀਕ ਨਾਲ ਕੀਤਾ ਜਾ ਸਕਦਾ, ਜ਼ੋਰ ਨਾਲ ਕੰਮ ਨਹੀਂ ਹੁੰਦਾ। ਹੁਣ ਇਹਨੂੰ ਆਪਾਂ ਇੱਥੇ ਬੰਨ ਦੇਣਾ ਐ ਆਰਾਮ ਦੇ ਨਾਲ, ਸਹੀਏ ਸਹੀਏ ਖੁਰਦਾ ਖੁਰਦਾ ਨਾ ਇਹ। ਜੇ ਮੰਨ ਕੇ ਚਲੋ ਵੀ ਕਈ ਵਾਰ ਕਿੱਲੇ ਲੰਮੇ ਹੁੰਦੇ ਆ, ਡੇਢ ਕਿੱਲੇ ਵੀ ਕਈਆਂ ਦੇ ਪਲਾਟ ਹੁੰਦੇ ਆ, ਉਹ ਨਾ ਥੋੜੀ ਜਿਹੀ ਖਾਦ ਦੀ ਬੋਰੀ ਥੋੜੀ ਜਿਹੀ ਬਾਹਰ ਰਹਿਣ ਦਿਓ ਕਿ ਵੀ ਸਹੀਏ ਸਹੀਏ ਖੁਰਦੀ ਖੁਰਦੀ ਆਪੇ ਤੱਜੇ ਚੱਲ ਜਾਣੀ ਆ। ਬਾਕੀ ਇੱਕ ਡੇਢ ਘੰਟੇ ਦੇ ਵਿੱਚ ਵਿੱਚ ਤਾਂ ਇਹਨੇ ਸਵਾ ਘੰਟੇ ਦੇ ਵਿੱਚ, ਇੱਕ ਤੋਂ ਲੈ ਕੇ ਡੇਢ ਦੇ ਅੰਦਰ ਅੰਦਰ ਇਹ ਪੂਰਾ ਤੋੜਾ ਜਿਹੜਾ ਖੁਰ ਜਾਂਦਾ ਤੇ ਪਾਣੀ ਜਿਹੜਾ ਪੂਰਾ ਕਿੱਲੇ 'ਚ ਫਿਰ ਜਾਂਦਾ ਹੈ ਜੀ। ਠੀਕ ਆ ਜੀ।
ਤੇ ਪਾਣੀ ਬਾਈ ਜੀ ਇੱਕ ਗੱਲ ਹੋਰ ਹੈ, ਰਸਤੇ ਦੇ ਵਿੱਚ ਕੋਈ ਪਾਈਪ ਜਾਂ ਕੋਈ ਵੱਟ ਨਾ ਟੁੱਟੀ ਹੋਵੇ ਕਿ ਪਾਣੀ ਦੂਸਰੇ ਕਿੱਲੇ ਨੂੰ ਜਾਵੇ। ਜਿਹੜੇ ਕਿੱਲੇ ਨੂੰ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਬੋਰੀ ਪਾਉਣੇ ਆ, ਪਹਿਲੋਂ ਪੰਜਾਹ ਕਿਲੋ ਦੀ ਬੋਰੀ ਆਉਂਦੀ ਸੀ ਤੇ ਅੱਜ ਪੰਤਾਲੀ ਦੀ ਹੋ ਗਈ ਆ। ਤੇ ਬੜੇ ਵੀਰਾਂ ਦੇ ਮੈਨੂੰ ਫੋਨ ਆਏ ਭਰਾਵਾਂ ਦੇ, ਆਂਦੇ ਰੰਧਾਵਾ ਸਾਹਿਬ ਜਿਹੜਾ ਆਪਣਾ ਮੂੰਹ ਆਉਂਦਾ ਨਾ, ਮੂੰਹ ਦੇ ਅੱਗੇ ਰੱਖਣ ਦੀ ਲੋੜ ਨਹੀਂ ਬੋਰੀ, ਕਿਉਂਕਿ ਜਦੋਂ ਤੁਸੀਂ ਮੂੰਹ ਦੇ ਅੱਗੇ ਬਿਲਕੁਲ ਬੋਰੀ ਰੱਖੋਗੇ ਜਾ ਕੇ ਨਾ, ਉੱਥੇ ਆਪਣੀਆਂ ਝੋਨੇ ਦੀਆਂ ਧਾਈਆਂ ਸੜਦੀਆਂ ਵਾ। ਥੋੜਾ ਜਿਹਾ ਦੂਰੀ ਤੇ ਰੱਖੋ, ਇੱਕ ਵੀ ਧਾਈ ਝੋਨੇ ਦੀ ਨਹੀਂ ਸੜੂਗੀ। ਬਾਕੀ ਤੁਹਾਨੂੰ ਉਹ ਵੀ ਵੀਡੀਓ ਮੈਂ ਬਣਾ ਕੇ ਵਿਖਾਊਂਗਾ ਆਪਣਾ ਝੋਨੇ ਵਾਲਾ ਵੀ ਕੀ ਸਿਸਟਮ ਆ। ਠੀਕ ਆ ਮਿੱਤਰੋ, ਤੇ ਹੁਣ ਇਹ ਜਾਣ ਲੱਗੀ ਆ ਬੰਬੀ ਦੀ ਧਾਰ ਦੇ ਮੂਹਰੇ। ਇਸੇ ਤਰ੍ਹਾਂ ਇਹਨੇ ਖੁਰ ਖੁਰ ਕੇ ਸਾਰੇ ਕਿਲੇ ਨੂੰ ਚੱਲ ਜਾਣਾ ਥੱਲੇ। ਠੀਕ ਆ ਬਾਈ ਜੀ, ਬਾਕੀ ਜਿਹੜਾ ਝੋਨਾ ਤੈਨੂੰ ਉਹ ਵੀ ਵਿਖਾਉਣੇ ਆ ਆਪਾਂ ਅੱਗੇ ਜਾ ਕੇ। ਬਹੁਤ ਵਧੀਆ ਝੋਨਾ, ਇੱਕ ਸਾਲ ਝੋਨਾ ਬਿਲਕੁਲ ਸਾਰਾ ਤੇ ਤੀਸਰੀ ਬੋਰੀ ਸ਼ੁਰੂ ਹੋਈ ਆ ਜੇ। ਤੇ ਪਾਣੀ ਬਾਈ ਜੀ ਪੂਰਾ ਇੱਕ ਕਿੱਲੇ ਨੂੰ ਜਾਣ ਦਿਆ ਕਰੋ। ਰਸਤੇ ਦੇ ਵਿੱਚ ਜਿੰਨੇ ਵੀ ਪੈਪ ਆ ਬੰਦ ਕਰ ਦਿਓ। ਜਿਵੇਂ ਜਿਵੇਂ ਜੇ ਦੋ ਕਿੱਲਿਆਂ ਦਾ ਪਲਾਟ ਆ ਤਾਂ ਦੂਸਰੀ ਬੋਰੀ ਮਗਰੇ ਰੱਖ ਦਿਓ। ਜਿਵੇਂ ਆਪਾਂ ਚਾਰ ਕਿੱਲੇ ਚਾਰ ਬੋਰੀਆਂ ਪਾਉਣੀਆਂ ਹਨਾ, ਜਿੰਨਾ ਜਿੱਥੋਂ ਤੱਕ ਵੀ ਤੁਹਾਡਾ ਪਾਣੀ ਤੁਰਿਆ ਜਾਊਗਾ ਖਾਦ ਤੁਹਾਡੀ ਨਾਲ ਹੀ ਤੁਰੀ ਜਾਣੀ ਆ। ਜੇ ਇੱਕ ਕਿੱਲੇ ਦਾ ਪਲਾਟ ਆ, ਇੱਕ ਕਿੱਲੇ ਦਾ ਤੇ ਇੱਕ ਬੋਰੀ। ਜੇ ਚੌਂ ਕਿੱਲਿਆਂ ਦਾ ਪਲਾਟ ਵਿੱਚ ਚਾਰ ਬੋਰੀਆਂ ਰੱਖੋ ਬਾਈ ਜੀ, ਪੂਰੇ ਚੌਂ ਕਿੱਲਿਆਂ ਦੇ ਵਿੱਚ ਪੰਜਾਂ ਕਿੱਲਿਆਂ ਦੇ ਵਿੱਚ ਬੋਰੀ ਰੱਖੀ ਜਾਣੀ ਆ। ਵੀ ਇਹ ਬੋਰੀ ਖੁਰ ਗਈ ਦੂਸਰੀ ਰੱਖ ਦਿਓ, ਤੇ ਪੰਜ ਬੋਰੀਆਂ ਪੰਜਾਂ ਕਿੱਲਿਆਂ ਨੂੰ ਪੈਣੀਆਂ। ਤੇ ਭਾਵੇਂ ਇੱਕ ਰਾਹ ਇੱਕ ਹੀ ਸਾਹ ਇੱਕੇ ਰਸਤੇ ਤੋਂ ਤੁਸੀਂ ਪਾ ਸਕਦੇ ਆ, ਕੋਈ ਐਡੀ ਸੋਚਣ ਵਿਚਾਰਨ ਵਾਲੀ ਗੱਲ ਨਹੀਂ ਵੀ ਯਾਰ ਪਾਣੀ ਤਾਂ ਇੱਕ ਕਿੱਲੇ ਨੂੰ, ਭਾਵੇਂ ਕਿਸੇ ਦਾ ਵੀਹ ਕਿੱਲੇ ਦਾ ਪਲਾਟ ਵੀ ਹੈ ਨਾ, ਤੇ ਵੀਹ ਕਿੱਲੇ ਵੀਹ ਬੋਰੀਆਂ ਰੱਖ ਕੇ ਵੀਹ ਕਿੱਲੇ ਤੱਕ ਪਾਣੀ ਫੇਰ ਦੋ। ਜਿੱਥੇ ਜਿੱਥੇ ਪਾਣੀ ਚੜ੍ਹ ਜੂ ਉੱਥੇ ਬਾਈ ਜੀ ਚੜ੍ਹਦੀ ਕਲਾ ਹੋ ਜਾਊਗੀ। ਠੀਕ ਆ ਸੱਜਣੋ, ਸ਼ੇਅਰ ਕਰੋ ਵੀਡੀਓ ਜ਼ਰੂਰ।